ਕਾਂਗਰਸ ਪਾਰਟੀ ਤੋਂ ਪਟਿਆਲਾ ਜ਼ਿਲ੍ਹਾ ਦੇ ਪ੍ਰਧਾਨ ਨਰੇਸ਼ ਦੁੱਗਲ, ਮਹਿਲਾ ਜ਼ਿਲ੍ਹਾ ਦੀ ਪ੍ਰਧਾਨ ਰੇਖਾ ਅਗਰਵਾਲ ਜੀ ਦੀ ਅਗਵਾਈ ਹੇਠ ਪਟਿਆਲਾ ਦੇ ਕਿਲਾ ਚੌਕ ਵਿਖੇ ਅਠੱਤਰਵੇਂ ਸੁਤੰਤਰਤਾ ਦਿਵਸ ਦੇ ਸ਼ੁਭ ਦਿਹਾੜੇ ਮੌਕੇ ਸਮਾਗਮ ਕੀਤਾ ਗਿਆ। ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਪਹੁੰਚੇ। ਡਾਕਟਰ ਗਾਂਧੀ ਜੀ ਨੇ ਝੰਡਾ ਚੜ੍ਹਾਉਣ ਦੀ ਰਸਮ ਅਦਾ ਕੀਤੀ। ਇਸ ਮੌਕੇ ਤੇ ਉਹਨਾਂ ਦੇ ਨਾਲ ਵਿਸ਼ਨੂੰ ਸ਼ਰਮਾ, ਹਰਵਿੰਦਰ ਨਿੱਪੀ, ਰਾਜੇਸ਼ ਮੰਡੋਰਾ, ਰਜਿੰਦਰ ਸੈਣੀ, ਮਹਿੰਦਰ ਸਿੰਘ, ਨਰੇਸ਼ ਕੁਮਾਰ ਬੱਬੀ, ਵਿਨੋਦ ਭਟਨਾਗਰ, ਵਿਕਾਸ ਗਿੱਲ, ਵਿਨੋਦ ਮਲਹੋਤਰਾ, ਮਦਨ ਭੰਬਰੀ, ਸੁਭਾਸ਼ ਕੁਮਾਰ, ਅਸ਼ੋਕ ਸ਼ਰਮਾ, ਰਾਜਕੁਮਾਰ ਤਨੇਜਾ ਅਤੇ ਮਹਿਲਾ ਮੋਰਚਾ ਤੋਂ ਮਜੀਠੀਆ ਇਨਕਲੇਵ ਦੀ ਬਲਾਕ ਪ੍ਰਧਾਨ ਪੱਲਵੀ ਜੈਨ ਆਪਣੀ ਟੀਮ ਦੇ ਨਾਲ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ।
ਹੋ ਜਾਂਦਾ, ਹੋ ਜਾਂਦਾ।
ਹਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਪੰਦਰਾਂ ਅਗਸਤ ਦਾ ਦਿਹਾੜਾ ਮਨਾਇਆ ਗਿਆ ਜੀ?
ਸਭ ਤੋਂ ਪਹਿਲਾਂ ਮੈਂ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਸ਼ਹਿਰੀ ਵੱਲੋਂ ਸਾਡੇ ਦੇਸ਼ ਵਾਸੀ, ਸਾਡੇ ਪੰਜਾਬੀ ਵੀਰ ਦੇਸ਼ ਵਿਦੇਸ਼ 'ਚ ਜਿੱਥੇ ਵੀ ਵਸਦੇ ਨੇ, ਉਹਨਾਂ ਨੂੰ ਮੈਂ ਅਠੱਤਰਵੇਂ ਆਜ਼ਾਦੀ ਦਿਵਸ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ। ਨਾਲ ਹੀ ਮੈਂ ਜਿਹੜੇ ਸਾਡੇ ਸੁਤੰਤਰਤਾ ਸੈਨਾਨੀਆਂ ਨੇ ਸ਼ਹੀਦੀਆਂ ਪਾ ਕੇ ਇਹ ਆਜ਼ਾਦੀ ਦਾ ਸਾਨੂੰ ਮਾਣ ਬਖਸ਼ਣ ਦਾ ਮਿਲਿਆ, ਉਹਨਾਂ ਨੂੰ ਵੀ ਮੈਂ ਨਮਨ ਕਰਦਾ।
ਅਹ ਕੀ ਲੱਗਦਾ ਸਰ, ਵੱਡੇ ਪੱਧਰ ਤੇ ਕਾਂਗਰਸੀ ਜਿਹੜੇ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਸੁਤੰਤਰਤਾ ਸੈਨਾਨੀ ਨੇ ਜਾਂ ਉਹਨਾਂ ਦੇ ਪਰਿਵਾਰ ਨੇ, ਲੰਬੇ ਸਮੇਂ ਤੋਂ ਆਪਾਂ ਇੱਥੇ ਮਨਾ ਰਹੇ ਹਾਂ, ਬਟ ਕਦੇ ਵੀ ਉਹਨਾਂ ਨੂੰ ਸਨਮਾਨਿਤ ਨਹੀਂ ਕੀਤਾ ਜਾਂਦਾ, ਕੀ ਕਹਿੰਦੇ ਜੀ?
ਇਸ ਤਰ੍ਹਾਂ ਗੱਲ ਹੈ, ਸੁਤੰਤਰਤਾ ਸੈਨਾਨੀਆਂ ਨੂੰ ਅਸੀਂ ਹਰ ਸਾਲ ਹੀ ਸਨਮਾਨਿਤ ਉਰੇ ਕਰਦੇ ਹਾਂ, ਪਰ ਅ, ਮੈਂ ਤਾਂ ਸਾਡੀ ਬਦਕਿਸਮਤੀ ਕਹੂੰਗਾ ਵੀ ਉਹਨਾਂ ਨੂੰ ਸਨਮਾਨ ਦੇਣਾ ਸਾਡੀ ਕਿਸਮਤ ਨਹੀਂ, ਕਿਉਂਕਿ ਉਰੇ ਚੱਲ ਬਸੇ ਬਹੁਤੇ ਜ਼ਿਆਦਾ ਜਾਂ ਇੰਨੇ ਬਜ਼ੁਰਗ ਹੋ ਗਏ ਵੀ ਉਹ ਚੱਲ ਕੇ ਉਰੇ ਆ ਨਹੀਂ ਸਕਦੇ। ਜਦੋਂ ਜਦੋਂ ਵੀ ਸਾਨੂੰ ਕੋਈ ਸਮਾਂ ਮਿਲਦਾ, ਅਸੀਂ ਉਹਨਾਂ ਦੇ ਘਰੇ ਜਾ ਕੇ ਉਹਨਾਂ ਨੂੰ ਸਨਮਾਨ ਕਰਕੇ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਆਉਂਦੇ ਹਾਂ।
ਜਿਵੇਂ ਕਿ ਡਾਕਟਰ ਪ੍ਰਧਾਨ ਜੀ, ਅੱਜ ਦੇ ਮੌਕੇ ਕੀ ਕਹਿਣਾ ਚਾਹੁੰਦੇ ਹੋ, ਵਿਸ਼ੇਸ਼ ਸੰਦੇਸ਼ ਤੁਹਾਡਾ?
ਦੇਖੋ, ਅੱਜ ਦੇ ਸਾਰੇ ਕਾਂਗਰਸ ਜਨਾਂ ਨੇ, ਜਿਨ੍ਹਾਂ ਚ ਅਹ, ਵਿਸ਼ਨੂੰ ਸ਼ਰਮਾ ਜੀ ਸੀਗੇ, ਬ- ਦੁੱਗਲ ਸਾਹਿਬ ਸੀਗੇ ਤੇ ਹੋਰ ਕਿੰਨੇ ਕੌਂਸਲਰ ਸਾਹਿਬ ਐ ਸਾਹਿਬਾਨ ਸੀਗੇ, ਮੇਰੇ ਨਾਲ ਜੋੜੇ ਮਾਜਰਾ ਸਾਹਿਬ ਖੜੇ ਨੇ, ਵਿਕਾਸ ਗਿੱਲ ਖੜੇ ਨੇ ਤੇ ਹੋਰ ਮੰਡੋਰਾ ਸਾਹਿਬ ਨੇ, ਕਿੰਨੇ ਕਿੰਨੇ ਮਤਲਬ ਇੱਥੇ ਕੁੱਲ ਜਿਹੜੀ ਅਹ, ਕਾਂਗਰਸ ਜਮਾਤ ਹੈ ਪਟਿਆਲਾ ਸ਼ਹਿਰ ਦੀ ਤੇ ਆਲੇ ਦੁਆਲੇ ਦੇ ਹਲਕਿਆਂ ਤੋਂ ਆਈ ਹੋਈ ਹੈ ਔਰ ਬੜਾ ਉਤਸ਼ਾਹ ਹੈ ਲੋਕਾਂ 'ਚ ਇਹ ਪੰਦਰਾਂ ਅਗਸਤ ਮਨਾਉਣ ਦਾ। ਤੇ ਮੈਂ ਤਾਂ ਇਹੀ ਕਿਹਾ ਕਿ ਇਹ ਪੰਦਰਾਂ ਅਗਸਤ ਹੁਣ ਚੁਣੌਤੀ ਬਣ ਚੁੱਕੇ ਨੇ, ਛੱਬੀ ਜਨਵਰੀ ਪੰਦਰਾਂ ਅਗਸਤ, ਜਿਹੜਾ ਕਿ ਭਾਰਤ ਦੇ ਮੁਲਕ ਦਾ ਬੁਨਿਆਦੀ ਸੰਵਿਧਾਨ ਦਾ ਤੇ ਬੁਨਿਆਦੀ ਖਾਕਾ ਹੈਗਾ, ਬੁਨਿਆਦੀ ਕਦਰਾਂ ਕੀਮਤਾਂ, ਉਹਨਾਂ ਨੂੰ ਬਚਾਉਣ ਦੀ ਚੁਣੌਤੀ ਹੈਗੀ ਹੈ। ਅੱਜ ਦੇ ਦਿਨ ਆਪਾਂ ਅਹਿਦ ਲੀਤਾ ਹੈਗਾ ਕਿ ਆਪਾਂ ਜੀ ਦੇਸ਼ ਦੇ ਬੁਨਿਆਦੀ ਜੋ ਇੱਕ ਸਿਸਟਮ ਨੇ ਸਾਨੂੰ ਅ, ਸੰਵਿਧਾਨ ਨੇ ਸਾਨੂੰ ਇੱਕ ਬੁਨਿਆਦ ਬੁਨਿਆਦੀ ਸੋਚ ਦਿੱਤੀ ਹੈਗੀ ਹੈ ਕਿ ਇਹ ਤਾਂ ਇਹ ਰਾਜ ਹੈਗਾ, ਭਾਰਤ ਦਾ ਗਣਰਾਜ ਹੈਗਾ ਹੈ, ਇਹ ਇੱਕ ਸੋਵਰਨ ਡੈਮੋਕ੍ਰੈਟ ਸੈਕੂਲਰ ਸਟੇਟ ਹੋਊਗਾ। ਇਹ 'ਚ ਜੋ ਪਿਛਲੇ ਦਸਾਂ ਸਾਲਾਂ 'ਚ ਘਾਣ ਹੋਇਆ ਹੈਗਾ, ਜੋ ਧਰਮ ਜਿਹੜਾ ਧਰਮ ਨਿਰਪੱਖ ਚਰਿੱਤਰ ਹੈ ਉਹਨੂੰ ਖਤਮ ਕਰਕੇ ਧਾਰਮਿਕ ਧਰੁਵੀਕਰਨ ਦੀ ਜਿਹੜੀ ਇੱਕ ਵਬਾ ਚੱਲੀ ਹੈਗੀ ਹੈ, ਜੋ ਇਹ ਸਾਰਾ ਮੁਲਕ ਨੂੰ ਸਭ ਦਾ ਸਾਂਝਾ ਮੁਲਕ ਹੋਣ ਤੇ ਉਹਨੂੰ ਨਕਾਰ ਕੇ ਇਹ ਕੁਛ ਘਰਾਣਿਆਂ ਨੂੰ ਮੁਲਕ ਵੇਚਿਆ ਜਾ ਰਿਹਾ ਹੈਗਾ ਔਰ ਰਾਜਨੀਤਿਕ ਤਾਨਾਸ਼ਾਹੀ ਜੋ ਸਥਾਪਿਤ ਕੀਤੀ ਜਾ ਰਹੀ ਹੈ ਏਜੰਸੀਆਂ ਰਾਹੀਂ, ਔਰ ਜਿਸ ਤਰ੍ਹਾਂ ਏਜੰਸੀਆਂ ਦਾ ਅਪਹਰਨ ਕਰਕੇ ਇਹਦੇ 'ਚ ਆਰਐਸਐਸ ਦਾ ਕਾਡਰ ਭਰਤੀ ਕਰਕੇ ਇਹਨਾਂ ਨੂੰ ਇੱਕ ਪਾਰਟੀ ਵਿੰਗ ਦੇ ਤੌਰ ਤੇ ਵਰਤਿਆ ਜਾ ਰਿਹਾ, ਉਸ ਦੇ ਖਿਲਾਫ ਜਿੱਥੇ ਆਪਾਂ ਪੰਦਰਾਂ ਅਗਸਤ ਨੂੰ ਅੱਜ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਕਾਂਗਰਸ ਪਾਰਟੀ ਦੇ ਅਦਾ ਕੀਤੇ ਰੋਲ ਨੂੰ ਯਾਦ ਕਰਦੇ ਹਾਂ ਤੇ ਜਿਹੜੀ ਦੂਜੀ ਧਾਰਾ ਸੀ ਸ਼ਹੀਦ ਭਗਤ ਸਿੰਘ ਹੋਰਾਂ ਦੀ, ਉਹਨਾਂ ਦੇ ਕੀਤੇ ਰੋਲ ਨੂੰ ਅਦਾ ਕਰਦੇ, ਕੁਰਬਾਨੀਆਂ ਨੂੰ ਯਾਦ ਕਰਦੇ ਹੈਗੇ। ਤਾਂ ਅੱਜ ਇਹ ਦਿਨ ਅਸੀਂ ਅਹਿਦ ਲੈਂਦੇ ਹਾਂ ਕਿ ਭਾਰਤੀ ਸੰਵਿਧਾਨ ਨੂੰ ਜੋ ਖੋਰਾ ਲੱਗ ਰਿਹਾ ਹੈਗਾ, ਭਾਰਤੀ ਗਣਰਾਜ ਦੀਆਂ ਜੋ ਬੇਸਿਕ ਬੁਨਿਆਦੀ ਕਦਰਾਂ ਕੀਮਤਾਂ ਨੂੰ ਖੋਰਾ ਲੱਗ ਗਿਆ, ਅਸੀਂ ਉਹਨਾਂ ਦੀ ਬਹਾਲੀ ਲਈ ਸਾਰੇ ਹਿੰਦੁਸਤਾਨ 'ਚ ਕਾਂਗਰਸ ਪੱਕੀ ਮਾਹੌਲ ਪੈਦਾ ਕਰਕੇ ਪੰਜਾਬ 'ਚ ਵੀ ਪਹਿਲਾਂ ਮਿਊਨਿਸਪਲ ਚੋਣਾਂ ਤੇ ਉਸ ਤੋਂ ਬਾਅਦ ਅਹ, ਵਿਧਾਨ ਸਭਾ ਚੋਣਾਂ ਸਤਾਈ ਵਿੱਚ ਅਸੀਂ ਕਾਂਗਰਸ ਦਾ ਜਿਹੜਾ ਰਾਜ ਹੈ, ਜਿਹੜਾ ਪਰਚਮ ਹੈ, ਮੁੜ ਕੇ ਲਹਿਰਾਵਾਂਗੇ।
ਪ੍ਰਧਾਨ।